Shiromani Gurdwara Prabandhak committee ਦੇ ਅਧੀਨ ਆਉਂਦੇ ਹੋਏ ਸਾਰੇ ਹੀ ਗੁਰੂ ਘਰਾਂ ਵਿੱਚ ਕਮੇਟੀ ਵੱਲੋਂ ਸੁੰਦਰ LED ਲਾਈਟਾਂ ਨਾਲ ਰੰਗ ਬਿਰੰਗੀ ਦੀਪਮਾਲਾ ਕੀਤੀ ਗਈ ਹੈ, ਜੋ ਕਿ ਸੰਗਤਾਂ ਵਿੱਚ ਖਿੱਚ ਦਾ ਕੇਂਦਰ ਬਣ ਰਹੀ ਹੈ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਵੀ ਮੇਨ ਸੜਕ ਉੱਤੇ ਜਗਮਗਾਉਂਦੀਆਂ ਹੋਈਆਂ ਲਾਈਟਾਂ ਰਾਤ ਦੇ ਸਮੇਂ ਵਿੱਚ ਚਾਰ ਚੰਨ ਲਗਾਉਂਦੀਆਂ ਨਜ਼ਰ ਆਉਂਦੀਆਂ ਹਨ। ਸਮੁੱਚੇ ਹੀ ਸ਼ਹਿਰ ਦੀਆਂ ਸੜਕਾਂ ਦੇ ਆਲੇ ਦੁਆਲੇ ਸੁੰਦਰ ਲਾਈਟਿੰਗ ਵਾਲੀ ਲੜੀਆਂ ਲਗਾ ਕੇ ਸ਼ਹਿਰ ਨੂੰ ਜਗਮਗ ਕੀਤਾ ਹੋਇਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵੀ ਸਜਾਵਟੀ ਫੁੱਲਾਂ ਨਾਲ ਸਜਾਇਆ ਹੋਇਆ, ਜੋ ਕਿ ਸੰਗਤਾਂ ਆਪਣੇ ਮੋਬਾਈਲ ਫੋਨਾਂ ਦੇ ਕੈਮਰੇ ਦੇ ਵਿੱਚ ਰਿਕਾਰਡ ਕਰ ਰਹੀਆਂ ਹਨ। ਬਾਜ਼ਾਰਾਂ ਦੇ ਵਿੱਚ ਸੰਗਤਾਂ ਆਪਣੇ ਜ਼ਰੂਰੀ ਸਮਾਨ ਦੀਆਂ ਖਰੀਦਦਾਰੀ ਵੀ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਬਾਜ਼ਾਰਾਂ ਦੇ ਵਿੱਚ ਸੰਗਤਾਂ ਦੀਆਂ ਲੱਗੀਆਂ ਹੋਈਆਂ ਰੌਣਕਾਂ ਕਿਤੇ ਨਾ ਕਿਤੇ ਦੁਕਾਨਦਾਰਾਂ ਨੂੰ ਵੀ ਮੁਨਾਫਾ ਦੇ ਰਹੀਆਂ ਹਨ।
ਸਿੱਖ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਪ੍ਰਸਿੱਧ 6 ਰੋਜ਼ਾ ਕੌਮੀ ਤਿਉਹਾਰ, ਜਿਸ ਦਾ ਆਗਾਜ਼ ਪੁਰਾਤਨ ਨਗਾਰੇ ਵਜਾਉਣ ਤੋਂ ਬਾਅਦ ਹੋ ਚੁੱਕਾ ਹੈ। ਉੱਥੇ ਹੀ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਮਨਮੋਹਕ ਤੁਸੀਂ ਦ੍ਰਿਸ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੁੰਦਰ ਇਮਾਰਤ ਨੂੰ ਰੰਗ ਰੋਗਨ ਤੋਂ ਬਾਅਦ ਕਿਸ ਤਰ੍ਹਾਂ ਰਸ਼ਨੋਇਆ ਗਿਆ ਹੈ। ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋਈ ਸੁੰਦਰ ਲਾਈਟਿੰਗ, ਜਿਸ ਦਾ ਦੀਪਮਾਲਾ ਵੀ ਕਹੀ ਜਾ ਸਕਦੀ ਹੈ, ਜੋ ਕਿ ਵੱਖ-ਵੱਖ ਰੰਗਾਂ ਦੇ ਵਿੱਚ ਰੰਗੀ ਹੋਈ ਧਰਤੀ, ਖਾਲਸੇ ਦੀ ਧਰਤੀ ਇਸ ਵੇਲੇ ਨਜ਼ਰ ਆ ਰਹੀ ਹੈ ਤੇ ਰਾਤ ਦੇ ਮਨਮੋਹਕ ਦ੍ਰਿਸ਼ ਜੋ ਕਿ ਖਿੱਚ ਦਾ ਕੇਂਦਰ ਬਣੇ ਹੋਏ ਨੇ, ਕਿਉਂਕਿ LED ਲਾਈਟਾਂ ਜੋ ਹੈ ਉਹ ਕਿਤੇ ਨਾ ਕਿਤੇ ਸੁੰਦਰ ਇਮਾਰਤ ਨੂੰ ਚਾਰ ਚੰਨ ਲਗਾ ਰਹੀਆਂ ਨੇ। ਉੱਥੇ ਹੀ ਦੂਜੇ ਪਾਸੇ ਸ਼੍ਰੀ ਅਨੰਦਪੁਰ ਸਾਹਿਬ ਦੇ ਮੇਨ ਰੋਡ ਦੀ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਮੇਨ ਰੋਡ ਤੇ LED ਰੰਗ ਬਰੰਗੀਆਂ ਲਾਈਟਾਂ ਖੰਭਿਆਂ ਦੇ ਉੱਤੇ ਲਗਾਈਆਂ ਗਈਆਂ ਨੇ, ਤਾਂ ਕਿ ਸੰਗਤ ਦੇ ਦਿਲਾਂ ਦੇ ਵਿੱਚ ਕਿਤੇ ਇੱਕ ਖਿੱਚ ਦਾ ਕੇਂਦਰ ਬਣੇ ਅਤੇ ਇਸ ਦੇ ਨਾਲ ਹੀ ਸਰਕਾਰੀ ਇਮਾਰਤਾਂ ਤੇ ਵੀ ਇਹ ਲਾਈਟਿੰਗ ਕੀਤੀ ਗਈ ਹੈ। ਜਿਸ ਤਰ੍ਹਾਂ ਇਹ ਲਾਈਟਿੰਗ ਹੋਈ ਹੋਈ ਹੈ, ਉਸ ਦੇ ਵਿੱਚ ਹੀ ਸਤਨਾਮ ਵਾਹਿਗੁਰੂ ਦਾ ਜਿੱਥੇ ਸ਼ਬਦ ਲਿਖੇ ਹੋਏ ਨੇ ਤੇ ਲੱਖ ਲੱਖ ਵਧਾਈਆਂ ਵੀ ਉੱਥੇ ਦਿੱਤੀਆਂ ਗਈਆਂ ਨੇ। ਤੇ ਕਿਤੇ ਨਾ ਕਿਤੇ ਆਉਣ ਵਾਲੀ ਸੰਗਤ ਨੂੰ ਦਿਲਾਂ ਦੇ ਵਿੱਚ ਇੱਕ ਖਿੱਚ ਦਾ ਕੇਂਦਰ ਤਾਂ ਬਣੇਗੀ ਹੀ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਲੇ ਮਹੱਲੇ ਦਾ ਜੋ ਵਧਾਈਆਂ ਨੇ ਉਹ ਵੀ ਬੋਰਡ ਲਗਾਇਆ ਹੋਇਆ ਹੈ। ਦੱਸ ਦਈਏ ਕਿ ਜਦੋਂ ਇਸ ਜਗ੍ਹਾ ਤੋਂ ਮਹੱਲਾ ਨਿਕਲੇਗਾ, ਮਹੱਲਾ ਜੋ 15 ਮਾਰਚ ਨੂੰ ਨਿਕਲੇਗਾ, ਉੱਥੇ ਹੀ ਇਸ ਸਥਾਨ ਤੇ ਹੀ ਘੋੜਸਵਾਰ ਜੋ ਨੇ ਇਸ ਸਥਾਨ ਤੇ ਗੱਤਕੇ ਦੇ ਜੋਹਰ ਵੀ ਵੇਖਣ ਨੂੰ ਮਿਲਣਗੇ। ਸੁੰਦਰ ਲਾਈਟਾਂ ਦੀਆਂ ਮਨਮੋਹਕ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ। ਉੱਥੇ ਹੀ ਬਾਜ਼ਾਰ ਜੋ ਨੇ ਉਹ ਬਹੁਤ ਵਧੀਆ ਢੰਗ ਨਾਲ ਸਜਾਏ ਗਏ ਨੇ। ਜੇਕਰ ਮਾਰਕੀਟ ਦੀ ਗੱਲ ਕੀਤੀ ਜਾਵੇ ਜਾਂ ਦੁਕਾਨਾਂ ਦੀ, ਤਾਂ ਜ਼ਰੂਰਤ ਜੋ ਸੰਗਤ ਦੀ ਜ਼ਰੂਰਤ ਹੁੰਦੀ ਹੈ ਉਹ ਵਾਲੇ ਸਮਾਨ ਜੋ ਹੈ ਉਹ ਬਹੁਤ ਵਧੀਆ ਢੰਗ ਦੇ ਨਾਲ ਸਜਾਏ ਗਏ ਨੇ। ਤਾਂ ਕਿਤੇ ਨਾ ਕਿਤੇ ਬਹੁਤ ਵਧੀਆ ਜੋ ਹੈ ਉਪਰਾਲਾ ਇਹ ਕੀਤਾ ਗਿਆ ਹੈ।
ਭਾਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਮੈਂ ਖੜਾ ਹੈ ਕੇਸਗੜ੍ਹ ਚੌਂਕ ਦੇ ਵਿੱਚ। ਭਾਜੀ, keshgarh sahib ਨੂੰ ਦੇਖੋ, ਤੁਹਾਡੇ ਸਾਹਮਣੇ ਹੀ ਹੈ, ਲਾਈਟਿੰਗ ਕਿੰਨੀ ਸੋਹਣੀ ਹੋਈ ਵੀ ਹੈ। ਲੋਕ ਦੇਖ ਰਹੇ ਆ, ਬਹੁਤ ਜ਼ਿਆਦਾ ਖੁਸ਼ ਹੋ ਰਹੇ ਆ। ਲਾਈਟਿੰਗ ਜਿੰਨੀ ਸੋਹਣੀ ਹੋ ਰਹੀ ਹੈ, ਉਨੇ ਸੋਹਣੇ ਸੰਗਤ ਆ ਰਹੀ ਹੈ, ਬੜੇ ਪਿਆਰ ਨਾਲ ਦਰਸ਼ਨ ਕਰ ਰਹੀ ਹੈ, ਸਮਾਨ ਖਰੀਦ ਰਹੀ ਹੈ, ਠੀਕ ਹੈ, ਮੇਲੇ ਨਾਲ ਆਨੰਦ ਮਾਣ ਰਹੀ ਹੈ, ਮਹਾਰਾਜ ਦੇ ਗੁਣਗਾਨ ਕਰ ਰਹੀ ਹੈ।
ਬਾਜ਼ਾਰਾਂ 'ਚ ਕਿੰਨੀ ਕੁ ਰੌਣਕ ਹੈ ਜੀ?
ਬਾਜ਼ਾਰ 'ਚ ਤੁਸੀਂ ਭਾਈ ਦੇਖ ਰਹੇ ਹੋ, ਫੁੱਲ ਰੌਣਕ ਹੈ ਜੀ। ਸ਼ਰਧਾਲੂ ਬਹੁਤ ਦੂਰ ਦੂਰ ਤੋਂ ਆਏ ਹੈ। ਹਾਂਜੀ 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 ਭਾਜੀ, ਬਿਲਕੁਲ ਤੁਸੀਂ ਦੇਖ ਰਹੇ ਹੋ ਇੱਥੇ ਕਿੰਨੀ ਭੀੜ ਹੈ। ਜਿਹੜਾ ਵੀ ਸ਼ਰਧਾਲੂ ਆ ਰਿਹਾ ਹੈ, ਮਹਾਰਾਜ ਦੀ ਆਪਣਾ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾ ਕੇ ਨੈਟ ਤੇ ਪਾ ਰਹੀ ਹੈ ਜੀ। ਹਾਂਜੀ, ਅਸੀਂ ਆਪਣੇ ਹਿਸਾਬ ਨਾਲ ਜਿਨ੍ਹਾਂ ਨੂੰ ਜੇ ਜੋ ਚੀਜ਼ ਦੀ ਲੋੜ ਹੈ, ਪ੍ਰਸ਼ਾਦ ਦੀ ਜਾਂ ਸਮਾਨ ਦੀ, ਬੱਚਿਆਂ ਦੇ ਖਿਡੌਣੇ ਵਗੈਰਾ ਆਪਣੇ ਹਿਸਾਬ ਨਾਲ ਲਈ ਜਾਂਦੇ ਨੇ। ਇਹ 50 ਰੁਪਏ ਦਾ ਜੀ। ਭਾਜੀ, ਬੱਚਿਆਂ ਵਾਸਤੇ ਟੋਟਲੀ ਖਿਡੌਣੇ ਰੱਖੇ ਹੋਏ ਆ ਜੀ, ਛੋਟੇ ਤੇ ਬੜੇ ਤੱਕ, ਤੇ ਬਜ਼ੁਰਗਾਂ ਵਾਸਤੇ ਆਪਣੀਆਂ ਤਲਵਾਰਾਂ ਹੈ ਜੀ, ਕਛਹਿਰੇ ਹੈ ਜੀ, ਆਪਣਾ ਗੱਡੀ 'ਚ ਟੰਗਣ ਵਾਲੇ ਸਮਾਨ ਹੈ ਤੇ ਫੈਂਸੀ ਆਈਟਮ ਹੈ ਲੇਡੀਜ਼ ਵਾਸਤੇ, ਪਰਸ ਹੈ, ਕੜਾ ਹੈ, ਠੀਕ ਹੈ ਜੀ, ਚੂੜੀਆਂ ਹੈ। ਤੁਸੀਂ ਦੇਖ ਰਹੇ ਹੋ, ਸਾਰੀ ਆਈਟਮ ਪਈ ਹੈ ਆਪਣੇ ਪਾਸ।
Chardikla Time TV ਲਈ ਸ਼੍ਰੀ ਅਨੰਦਪੁਰ ਸਾਹਿਬ ਤੋਂ ਪੱਤਰਕਾਰ ਬੁੱਧ ਸਿੰਘ ਰਾਣਾ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।